ਕੜਾ ਬੇਟਾ ਸੀਗਾ ਹਾਂਜੀ ਮੇਰਾ ਬੇਟਾ ਕਿਸ ਤਰ੍ਹਾਂ ਹੋ ਗਿਆ ਸਾਰਾ ਉਹਦੇ ਰਹਿ ਤਾਂ ਨਹੀਂ ਉਹਦੇ ਰਹੀ ਪਤਾ ਨਹੀਂ ਕੀ ਕੀਤਾ ਨੇ ਸਕੂਟਰੀ ਭੰਦਾ ਕਿਵੇਂ ਪਤਾ ਨਹੀਂ ਕੀ ਹੋਇਆ ਇਹਨਾਂ ਨੂੰ ਨਸ਼ਾ ਭੰਨ ਨੂੰ ਪੈਸੇ ਮੰਗਦਾ ਸੀ ਜੀ ਇਹ ਦਾਤੀਆਂ ਕੋਠੇ ਉਤੋਂ ਨਹੀਂ ਆਈਆਂ ਮੈਂ ਆਪਣਾ ਘੂਵਾ ਖੋਲ ਕੇ ਅੰਦਰ ਬਾੜੇ ਅੰਦਰ ਬਾੜ ਕੇ ਮੈਂ ਕਿਹਾ ਮੈਂ ਇਹਨੂੰ ਦੇਖਾਂ ਕੀ ਭੰਨੀ ਜਾਂਦਾ ਮੈਂ ਹਜੇ ਗਈ ਨਹੀਂ ਆਪੇ ਆ ਗਿਆ ਮੁੰਡਾ ਮੈਂ ਬਿਠਾਇਆ ਫੜ ਕੇ ਪਿਟਾਇਆ ਮੈਂ ਕਿਹਾ ਪਾਣੀ ਪੀਂ ਕੀ ਹੋ ਜਾਂਦੀ ਬਸ ਕੋ ਨਹੀਂ ਜਾਵੇ ਤੇ ਦਤੋੜ ਕੇ ਆ ਕੇ ਮੈਂ ਮਾਂ ਕਹਤਾ ਮੈਂ ਕਾਸੀ ਮੋੜਦਾ ਹਾਂ ਤੇ ਬੇਲੇ ਦੱਤ ਮੰਗ ਲਈ ਹੋਣੀ ਫੋਟੋ ਮੋੜਦਾ ਮੈਂ ਕਾਦਰ ਦਾ ਬਾਲ ਨਿਕਲਿਆ ਤੇ ਉਹ ਤੁਹਾਡੀ ਕੋਈ ਮਾਂ ਬਾਗਸ ਤੇ ਨਸ਼ਾ ਕੋਲੋਂ ਨਸ਼ਾ ਕਰਦਾ ਸੀ ਨਸ਼ਾ ਤਾਂ ਬਹੁਤ ਇਹ ਕਹਤਾ ਕਈ ਵਾਰ ਇਹ ਸੈਂਟਰਾਂ ਚ ਸੁਤੇ ਹੁੰਦੇ ਤੇ ਤੁਸੀਂ ਹੁਣ ਮੋੜਨ ਦੀ ਕੋਸ਼ਿਸ਼ ਬੱਚਾ ਛੋਟਾ ਜਿਹਾ ਮੋੜਨ ਦੀ ਕੋਸ਼ਿਸ਼ ਵੀ ਕੀਤੀ ਪਰ ਉਹਨੂੰ ਮੈਂ ਬਾਹਰ ਮੇਗਾ ਆਪਣੇ ਘਰ ਨੂੰ ਉਧਰ ਤੋਂ ਚੱਲਾਇਆ ਮੈਂ ਹਜੇ ਅੰਦਰ ਅੱ ਬਾਹਰ ਨਿਕਲਦਾ ਹੋਈ ਮਾਂ ਲੈਂਦਾ ਸਾਨੂੰ ਫੀਮਾ ਨੂੰ ਸਾਨੂੰ ਜਿੱਤ ਠੀਕ ਆ ਮੁੰਡਾ ਇਹ ਕੋਈ ਵਿਅਕਤੀ ਹੈ ਉਹਨੂੰ ਗੋਲੀ ਲੱਗਣ ਨਾਲ ਉਸਦੀ ਮੌਤ ਹੋ ਗਈ ਹੈ ਉਹ ਤੁਹਾਡੇ ਕੋਲ ਆਇਆ ਕੀ ਕਹਿੰਦਾ ਬੰਦਾ ਇਹ ਸਾਡੇ ਕੋਲ ਇੱਕ ਮੁੰਡਾ ਆਇਆ ਜਿਹਦੇ ਸਿਰਚ ਆਪਣੇ ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਹੀ ਉਹਨੇ ਆਪ ਗੋਲੀ ਮਾਰੀ ਹੈ ਨਾਮ ਉਹਦਾ ਹਿਰਾ ਲਾਭ ਸਿੰਘ ਸਨ ਆਫ ਸਰਵਿਸਿੰਗ ਕਮਾਲਪੁਰ ਦਾ ਕੰਡਸੀਗਰ ਸਾਡੇ ਨੂੰ ਤਾਂ ਬਰੌਡ ਡੈਟ ਆਇਆ ਹੈ ਜੀ ਮਨ ਲੇ ਕੇ ਉਹਦੇ ਉੱਤੇ ਕੀ ਵਾਖ ਹੋ ਚੁੱਕੀ ਸੀ ਸਾਡੇ ਕੋਲ ਬਰੌਡ ਡੈਟ ਆਇਆ ਹੈ 3:00 ਵਜੇ ਦੇ ਕਰੀਬ ਆਇਆ ਸਾਡੇ ਕੋਲ 3:00 ਵਜੇ ਦੇ ਕਰੀਬ ਆਇਆ ਜੀ ਉਹਨਾਂ ਦਾ ਇਮਿਸ਼ਨ ਆਈਸੀਡੀ ਅਕਲੀ ਨਹੀਂ ਉਹ ਸ਼ੋਰ ਦੇ ਨਾਲ ਡੈਥ ਹੋਈ ਹੈ ਉਹਨੂੰ ਲੈ ਕੇ ਆਇਆ ਹੈ ਸੋ ਆਗੋਂ ਮੱਕੇ ਦਾ ਇੱਕ ਮਾਲਾਪੁਰ ਦਾ ਲਾਪਸ ਹੋਇਆ ਜਿਹਦੇ ਸਰਜੀ ਸਿੰਘ ਜਿਹੜੇ ਉਮਰ ਲਖਪਤ ਸਿੰਘ ਸਾਹਿਬ ਦੇ ਗ੍ਰੀਨ ਹੈ ਤੇ ਇਹ ਜਿੰਮ ਦਾ ਇਹਦਾ ਕੰਮ ਜੀ ਰਿਹਾ ਤੇ ਉਹ ਅੱਗੇ ਜਦੋਂ ਹੁਣ ਦੇਖਿਆ ਕਿ ਇਹਦੇ ਹੈੱਡ ਦੇ ਵਿੱਚ ਕੋਈ ਬੁਲਟ ਲੱਗੇ ਜਿਹੜੀ ਇਹਦੀ ਡੈਥ ਹੋਈ ਲਖਪਤ ਸਾਹਿਬ ਹੁੰਦਾ ਬਾਕੀ ਜਿਹੜਾ ਹੈਗਾ ਵੈਪਨ ਹੈਗਾ ਜੀ ਉਹ ਟੀਮ ਅਸੀਂ ਮੌਕੇ ਤੇ ਭੇਜੀ ਹੈ ਉਹ ਵੈਲਫੇ ਕਰਦੇ ਹਾਂ ਕਿ ਇਹਨੂੰ ਜਿਹੜਾ ਉਹ ਸੰਸਰੀ ਹੈ ਤਾਂ ਕੋਈ ਰੂਟ ਨਹੀਂ ਜੋ ਵੀ ਨਿਰਵਾਹ ਵਿੱਚ ਤਸਦੀਕ ਕਰ ਸਕਦਾ ਹੈ